ਬਿਆਨ ਦੇਣੇ ਬੜੇ ਸੁਖਾਲੇ ਨੇ ਅੱਜ ਫਿਰ ਕਾਂਗਰਸ ਦੇ ਲੀਡਰ ਰਾਉਂਗਾਂਧੀ ਦਾ ਵਿਦੇਸ਼ੀ ਦੌਰੇ ਤੇ ਗਏ ਹੋਏ ਨੇ ਇੱਕ ਬਿਆਨ ਆਇਆ ਕਿ ਆਉਣ ਵਾਲੇ ਸਮੇਂ ਦੇ ਵਿੱਚ ਭਾਰਤ ਵਿੱਚ ਸਿੱਖਾਂ ਨੂੰ ਦਸਤਾਰ ਬੰਨਣੀ ਗੁਰਦੁਆਰਾ ਸਾਹਿਬ ਜਾਣਾ ਤੇ ਕੜਾ ਪਾਉਣਾ ਔਖਾ ਹੋ ਜਾਵੇਗਾ ਹਾਲਾਂਕਿ ਮੌਜੂਦਾ ਸਰਕਾਰ ਤੇ ਮੈਂ ਵੀ ਬੋਲ ਕੇ ਕਹਤੇ ਹਾਂ ਕਿ ਸਿੱਖ ਸੰਸਥਾਵਾਂ ਦੇ ਵਿੱਚ ਸਿੱਧੀ ਦਖਲਅੰਦਾਜ਼ੀ ਜਿਹੜੀ ਆ ਹੁਣ ਦੀ ਮੌਜੂਦਾ ਸਰਕਾਰ ਕੇਂਦਰ ਸਰਕਾਰ ਬੀਜੇਪੀ ਦੀ ਤੁਲੀ ਹੋਈ ਹੈ ਪਰੇ ਦੀ ਸ਼ੁਰੂਆਤ ਤਾਂ ਤੁਸੀਂ ਕਰਕੇ ਗਏ ਹਰਿਆਣਾ ਗੁਰਦੁਆਰਾ ਪਰੰਤ ਕਮੇਟੀ ਤੋੜੀ ਉਹਦੇ ਜਿਹੜੇ ਮਤੇ ਨੇ ਵਿਧਾਨ ਸਭਾ ਦੇ ਵਿੱਚੋਂ ਤੁਹਾਡੇ ਕਾਂਗਰਸ ਦੇ ਮੁੱਖ ਮੰਤਰੀ ਪਾ ਕੇ ਗਏ ਉਸ ਤੋਂ ਵੀ ਅੱਗੇ ਕੀ ਤੁਸੀਂ ਜੋ ਤੁਹਾਡੀ ਦਾਦੀ ਨੇ ਇੰਦਰਾ ਗਾਂਧੀ ਨੇ ਸਿੱਖਾਂ ਦੇ ਨਾਲ ਕੀਤਾ ਗੁਰੂ ਧਾਮਾਂ ਨਾਲ ਕੀਤਾ ਜੋ ਦਿੱਲੀ ਵਿੱਚ ਹੋਇਆ ਜੋ ਬੈਂਤ ਸਿੰਘ ਨੇ ਕੀਤਾ ਜੋ ਸੱਜਣ ਕੁਮਾਰ ਟੈਟਲਰ ਨੇ ਕੀਤਾ ਤੁਹਾਡੇ ਮੁੱਖ ਮੰਤਰੀ ਦੇ ਆ ਪਿੱਛੇ ਜੇ ਚਿਹਰੇ ਨੇ ਮਤ ਪ੍ਰੇ ਦੇ ਕਮਲ ਲਾਥ ਨੇ ਕੀਤਾ ਕਿ ਤੁਸੀਂ ਉਹਨਾਂ ਨੂੰ ਸਾਰਾ ਨੂੰ ਕਹੋਂਗਾ ਕਿ ਇਹ ਗਲਤ ਸਾਰੇ ਬੰਦੇ ਗਲਤ ਨੇ ਬਿਆਨ ਦੇਣ ਨਾਲ ਕੁਝ ਨਹੀਂ ਹੋਣਾ ਕਿਉਂਕਿ ਕਾਂਗਰਸ ਨੇ ਦੇਸ਼ ਜਾਦ ਹੋਣ ਤੋਂ ਬਾਅਦ ਸਭ ਤੋਂ ਵੱਧ ਕਾਹਨ ਤੁਸੀਂ ਕੀਤਾ ਹਾਲਾਂਕਿ ਹੁੰਦੀਆਂ ਸਰਕਾਰਾਂ ਵੀ ਉਸ ਰਸਤੇ ਨੂੰ ਤੁਰੀਆਂ ਹੋਈਆਂ ਨੇ ਪਰ ਸਿੱਖਾਂ ਨੂੰ ਆਪਣੀ ਹੋਣ ਦੀ ਤੇ ਦਸਤਾਰ ਦੀ ਲੜਾਈ ਲੜਨੀ ਆਉਂਦੀ ਆ ਕਿ ਜਕਰੀਆ ਖਾਨ ਤੋਂ ਆਏ ਤੇ ਹੁਣ ਤੱਕ ਜਾਰੀ ਨੇ ਪਰ ਸਾਨੂੰ ਕੋਈ ਰੋਕ ਨਹੀਂ ਸਕਦਾ ਸਾਨੂੰ ਕੋਈ ਦਬ ਨਹੀਂ ਸਕਦਾ ਸਾਨੂੰ ਕੋਈ ਦਬਾ ਨਹੀਂ ਸਕਦਾ ਚੜ੍ਹਦੀ ਕਲਾ ਚ ਰਹਾਂਗੇ ਗੁਰੂ ਸਾਹਿਬ ਦਾ ਥਾਪੜਾ ਕਿਰਪਾ ਉਹਦੀ ਓਟ ਦੇ ਨਾਲ ਚੱਲਦੇ ਆ ਪਰ ਤੁਸੀਂ ਸਿਰਫ ਇੱਕ ਬਿਆਨ ਦੇ ਕੇ ਮਤਲਬ ਹੁਣ ਸਮੇਂ ਦੀ ਨਜਾਕਤ ਨਾਲ ਚੱਲ ਰਹੇ ਹੋ ਪਰ ਜੋ ਕੁਝ ਤੁਹਾਡਾ ਕਾਂਗਰਸ ਨੇ ਕੀਤਾ ਕੀ ਤੁਸੀਂ ਉਸ ਬਾਰੇ ਉਜਾਗਰ ਕਰੋਗੇ ਕਹੋਗੇ ਖੁੱਲੇ ਦਿਲ ਨਾਲ ਕਿ ਹਾਂ ਨਾਮ ਲੈ ਕੇ ਕਿ ਸਾਰਾ ਮੇਰੀ ਦਾਦੀ ਤੋਂ ਲੈ ਕੇ ਕੀ ਸਾਰੇ ਕਮਲਨਾਥ ਜੁਦੀਸ਼ ਟੈਟਲਰ ਸੱਜਣ ਕੁਮਾਰ ਬੈਂਤ ਸਿੰਘ ਸਾਰਿਆਂ ਦੇ ਨਾਮ ਲੈ ਕੇ ਕਹੋਗੇ ਕਿ ਸਾਰਿਆਂ ਨੇ ਗਲਤ ਕੀਤਾ ਤਾਂ ਫਿਰ ਪਤਾ ਲੱਗ ਸਕਦਾ ਹੈ ਕਿ ਸਿਰਫ ਤੁਹਾਡੀ ਬਿਆਨਬਾਜ਼ੀ ਆ ਜਾਂ ਬਾਕੀ ਹਮਦਰਦੀ ਆ ਜਾਂ ਬਾਕੀ ਤੁਸੀਂ ਬਦਲ ਰਹੇ ਹੋ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਬਿਆਨ ਦੇਣੇ بڑے ਸੁਖਾਲੇ ਨੇ ਅੱਜ ਫਿਰ ਕਾਂਗਰਸ ਦੇ ਲੀਡਰ ਰਾਉਂਦਰ ਗਾਂਧੀ ਦਾ ਵਿਦੇਸ਼ੀ ਦੌਰੇ ਤੇ ਗਏ ਹੋਏ ਨੇ ਇੱਕ ਬਿਆਨ ਆਇਆ ਕਿ ਆਉਣ ਵਾਲੇ ਸਮੇਂ ਦੇ ਵਿੱਚ ਭਾਰਤ ਵਿੱਚ ਸਿੱਖਾਂ ਨੂੰ ਦਸਤਾਰ ਬੰਨਣੀ ਗੁਰਦੁਆਰਾ ਸਾਹਿਬ ਜਾਣਾ ਤੇ ਕੜਾ ਪਾਉਣਾ ਔਖਾ ਹੋ ਜਾਵੇਗਾ। ਹਾਲਾਂਕਿ ਮੌਜੂਦਾ ਸਰਕਾਰ ਤੇ ਮੈਂ ਵੀ ਬੋਲ ਕੇ ਹਟੇ ਹਾਂ ਕਿ ਸਿੱਖ ਸੰਸਥਾਵਾਂ ਦੇ ਵਿੱਚ ਸਿੱਧੀ ਦਖਲਅਦਾਜ਼ੀ ਜਿਹੜੀ ਆ ਹੁਣ ਦੀਆਂ ਮੌਜੂਦਾ ਸਰਕਾਰ ਕੇਂਦਰ ਸਰਕਾਰ ਬੀਜੇਪੀ ਦੀ ਤੁਲੀ ਹੋਈ ਆ। ਪਰ ਇਹਦੀ ਸ਼ੁਰੂਆਤ ਤਾਂ ਤੁਸੀਂ ਕਰਕੇ ਗਏ। ਹਰਿਆਣਾ ਗੁਰਦੁਆਰਾ ਪ੍ਰੰਤਕ ਕਮੇਟੀ ਤੋੜੀ ਉਹਦੇ ਜਿਹੜੇ ਮਤੇ ਨੇ ਵਿਧਾਨ ਸਭਾ ਦੇ ਵਿੱਚੋਂ ਤੁਹਾਡੇ ਕਾਂਗਰਸ ਦੇ ਮੁੱਖ ਮੰਤਰੀ ਪਾ ਕੇ ਗਏ ਉਸ ਤੋਂ ਵੀ ਅੱਗੇ ਕੀ ਤੁਸੀਂ ਜੋ ਤੁਹਾਡੀ ਦਾਦੀ ਨੇ ਇੰਦਰਾ ਗਾਂਧੀ ਨੇ ਸਿੱਖਾਂ ਦੇ ਨਾਲ ਕੀਤਾ ਗੁਰੂ ਧਾਮਾਂ ਨਾਲ ਕੀਤਾ ਜੋ ਦਿੱਲੀ ਵਿੱਚ ਹੋਇਆ ਜੋ ਬੈਂਤ ਸਿੰਘ ਨੇ ਕੀਤਾ ਜੋ ਸੱਜਣ ਕੁਮਾਰ ਟੈਟਲਰ ਨੇ ਕੀਤਾ ਤੁਹਾਡੇ ਮੁੱਖ ਮੰਤਰੀ ਦੇ ਆ ਪਿੱਛੇ ਜੇ ਚਿਹਰੇ ਨੇ ਮੈਂ ਤਾਂ ਪ੍ਰੇ ਦੇ ਕਮਲਨਾਥ ਨੇ ਕੀਤਾ ਕਿ ਤੁਸੀਂ ਉਹਨਾਂ ਨੂੰ ਸਾਰਾਂ ਨੂੰ ਕਹੋਗੇ ਕਿ ਇਹ ਗਲਤ ਸਾਰੇ ਬੰਦੇ ਗਲਤ ਨੇ ਬਿਆਨ ਦੇਣ ਨਾਲ ਕੁਝ ਨਹੀਂ ਹੋਣਾ ਕਿਉਂਕਿ ਕਾਂਗਰਸ ਨੇ ਦੇਸ਼ ਯਾਦ ਹੋਣ ਤੋਂ ਬਾਅਦ ਸਭ ਤੋਂ ਵੱਧ ਕਾਹਨ ਤੁਸੀਂ ਕੀਤਾ ਹਾਲਾਂਕਿ ਹੁੰਦਿਆ ਸਰਕਾਰਾਂ ਵੀ ਉਸ ਰਸਤੇ ਨੂੰ ਤੁਰੀਆਂ ਹੋਈਆਂ ਨੇ ਪਰ ਸਿੱਖਾਂ ਨੂੰ ਆਪਣੀ ਹੋਣ ਦੀ ਤੇ ਦਸਤਾਰ ਦੀ ਲੜਾਈ ਲੜਨੀ ਆਉਂਦੀ ਹੈ ਇਹ ਜਕਰੀਆ ਖਾਨ ਤੋਂ ਆਏ ਤੇ ਹੁਣ ਤੱਕ ਜਾਰੀ ਨੇ ਪਰ ਸਾਨੂੰ ਕੋਈ ਰੋਕ ਨਹੀਂ ਸਕਦਾ ਸਾਨੂੰ ਕੋਈ ਦਬ ਨਹੀਂ ਸਕਦਾ ਸਾਨੂੰ ਕੋਈ ਦਬਾ ਨਹੀਂ ਸਕਦਾ ਚੜ੍ਹਦੀ ਕਲਾ 'ਚ ਰਹਾਂਗੇ ਗੁਰੂ ਸਾਹਿਬ ਦਾ ਥਾਪੜਾ ਕਿਰਪਾ ਉਹਦੀ ਓਟ ਦੇ ਨਾਲ ਚੱਲਦੇ ਆਂ ਪਰ ਤੁਸੀਂ ਸਿਰਫ ਇੱਕ ਬਿਆਨ ਦੇ ਕੇ ਮਤਲਬ ਹੁਣ ਸਮੇਂ ਦੇ ਨਾਜ਼ਾਕਤ ਨਾਲ ਚੱਲ ਰਹੇ ਹੋ ਪਰ ਜੋ ਕੁਝ ਤੁਹਾਡਾ ਕਾਂਗਰਸ ਨੇ ਕੀਤਾ ਕਿ ਤੁਸੀਂ ਉਸ ਬਾਰੇ ਉਜਾਗਰ ਕਰੋਗੇ ਕਹੋਗੇ ਖੁੱਲੇ ਦਿਲ ਨਾਲ ਕਿ ਹਾਂ ਨਾਮ ਲੈ ਕੇ ਕਿ ਸਾਰਾ ਮੇਰੀ ਦਾਦੀ ਤੋਂ ਲੈ ਕੇ ਕਿ ਸਾਰੇ ਕਮਲ ਲਾਤ ਜਦੀਸ਼ ਟੈਟਲਰ ਸੱਜਣ ਕੁਮਾਰ ਬੈਂਤ ਸਿੰਘ ਸਾਰਿਆਂ ਦੇ ਨਾਮ ਲੈ ਕੇ ਕਹੋਗੇ ਕਿ ਇਹ ਸਾਰਿਆਂ ਨੇ ਗਲਤ ਕੀਤਾ ਤਾਂ ਫਿਰ ਪਤਾ ਲੱਗ ਸਕਦਾ ਹੈ ਕਿ ਸਿਰਫ ਤੁਹਾਡੀ ਬਿਆਨਵਾਜੀ ਆ ਜਾਂ ਬਾਕੀ ਹਮਦਰਦੀ ਆ ਜਾਂ ਬਾਕੀ ਤੁਸੀਂ ਬਦਲ ਰਹੇ ਹੋ ਵੈਗੁਰੂ ਜੀ ਦਾ ਖਾਲਸਾ ਵੈਗੁਰੂ ਜੀ ਕੀ